ਗਾਇਕੀ ਦੇ ਨਾਲ ਨਾਲ ਸਰਪੰਚੀ ਦਾ ਕੀ ਵਜ੍ਹਾ ਬਣ ਗਈ ਵੀ ਸਰਪੰਚ ਬਣਾ ਦੋ, ਤੇ ਮੰਨ ਵੀ ਗਏ ਹੈਗੇ?
ਉਹ ਉਹ ਇੱਕ ਦੋ ਪਿੰਡ ਦੇ ਕੰਮ ਸੀ।
ਅੱਛਾ ਜੀ।
ਇੱਕ ਕਿਸੇ ਸਮਾਗਮ 'ਚ ਗਿਆ, ਉੱਥੇ ਕੋਈ ਇਹਨਾਂ ਦਾ ਵੱਡਾ ਅਫਸਰ ਜਿਹਾ ਹੋਇਆ, ਉਹਨਾਂ ਨੇ ਪੁੱਛਿਆ ਵੀ ਤੁਹਾਡਾ ਪਿੰਡ ਕਿਹੜਾ, ਤੁਹਾਡੀ ਪੰਚਾਇਤ ਦਾ ਕਿਵੇਂ ਆ? ਉਹ ਕਹਿੰਦੇ ਸਾਡੇ ਤਾਂ ਪਿੰਡ ਦੀ ਪੰਚਾਇਤ ਹੀ ਹੈ ਨਹੀਂ। ਉਹ ਵੋਟਰਾਂ ਦੀ ਇੱਕ ਲਿਸਟ ਦਿਖਾਉਣੀ ਪੈਂਦੀ ਹੈ, ਦੋ ਢਾਈ ਸੌ ਤਿੰਨ ਸੌ ਬੰਦਾ ਚਾਹੀਦਾ, ਤੇ ਉਹ ਜਿਹੜਾ ਵੱਡਾ ਪਿੰਡ ਸੀਗਾ ਉਹਦੇ ਨਾਲ ਹੀ ਅਟੈਚਡ ਸੀ।
ਹਾਂ, ਇੰਨੇ ਚਾਹੀਦੇ ਸਰਪੰਚ
ਉਹਨੇ ਕਿਹਾ ਵੀ ਤੁਸੀਂ ਇੰਨੀਆਂ ਕੁ ਵੋਟਾਂ ਦਾ ਪ੍ਰਬੰਧ ਕਰੋ ਤੇ ਖੇਤ ਮਜ਼ਦੂਰਾਂ ਜੀਆਂ ਦੇ ਵਿੱਚ ਵੋਟਾਂ ਪਾ ਲਓ ਤੇ ਤੁਹਾਨੂੰ ਬਣਾ ਦਿਆਂਗੇ, ਤੁਹਾਡੀ ਪੰਚਾਇਤ ਬਣਾ ਦਿਆਂਗੇ।
ਪੰਚਾਇਤ।
ਇਹਨੇ ਆ ਕੇ ਪਿੰਡ ਦੇ ਨੂੰ ਕਿਹਾ ਵੀ ਇੱਦਾਂ ਆਹ ਆਈਡੀਆ ਮਿਲਿਆ ਵੀ ਕੀ ਖਿਆਲ ਆ? ਉਹ ਕਹਿੰਦੇ ਬਣਾਈਏ, ਤੇ ਨਾਲ ਹੀ ਉਹ ਕਹਿੰਦੇ ਫਿਰ ਸਰਪੰਚ ਵੀ ਤੈਨੂੰ ਬਣਾਉਣਾ।
ਅੱਛਾ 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 ਅੱਛਾ।
ਉਹਨਾਂ ਨੇ ਸਰਬਸੰਮਤੀ ਨਾਲ ਪਿੰਡ ਵਾਲਿਆਂ ਨੇ ਬਣਾਤਾ, ਫਿਰ ਦੂਜੀ ਵਾਰ ਵੀ ਬਣਾਤਾ।
ਹੂੰ।
ਵੈਸੇ ਜਿਹੜੀ ਸਰਪੰਚੀ ਮੈਨੂੰ ਜਿੱਥੇ ਤੱਕ ਯਾਦ ਆ, ਇਹ ਤਾਂ ਹੁਣ ਪ੍ਰੋਗਰਾਮਾਂ 'ਤੇ ਤੁਰਿਆ ਰਹਿੰਦਾ ਸੀਗਾ, ਉਹ ਜਿਹੜੀ ਸਰਪੰਚੀ ਤਾਂ ਕਾਮਰੇਡ ਦਰਸ਼ਨ ਵੱਡਾ ਭਰਾ ਉਹੀ ਕਰਦਾ ਸੀ।
ਹਾਂਜੀ, ਉਹੀ ਕਰਦੇ ਸੀ।
ਹਾਂ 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 ਪਰ ਪਿੰਡ ਦਾ ਮਾਹੌਲ ਇੰਨਾ ਵਧੀਆ ਸੀ, ਸਾਰਾ ਪਿੰਡ ਹੀ ਭਾਈਚਾਰੇ ਵਰਗਾ ਸੀ।
ਇਹ ਨਾਮ ਦੇ ਸਰਪੰਚ ਹੈ। ਅੱਛਾ ਜੀ।
ਉਸ ਪਿੰਡ ਦਾ ਇੱਕ ਮੁੰਡਾ ਰਾਮ ਆ, ਉਹ ਮੈਂ ਪਤਾ ਕੀਤਾ ਵੀ ਮੈਂ ਕਿਹਾ ਜਿਹੜਾ ਬੱਚਾ ਰਾਮ ਹੁੰਦਾ ਸੀ ਇਹਨੂੰ ਡੈਡੀ ਕਹਿੰਦਾ ਸੀ ਵੀ ਹੁਣ ਕਿੱਥੇ ਆ? ਕਹਿੰਦੇ ਕੈਨੇਡਾ 'ਚ ਆ। ਪਿੰਡ ਦਾ ਕਿਸੇ ਘਰ ਦਾ ਬੱਚਾ ਸਾਲਾਂ ਬੱਧੀ ਦਿਨੇ ਵੀ ਇਹਨਾਂ ਦੇ ਘਰੇ ਰਿਹਾ, ਰਾਤ ਨੂੰ ਜਿਵੇਂ ਇਹਨਾਂ ਦਾ ਫੈਮਿਲੀ ਮੈਂਬਰ ਹੋਵੇ, ਜਿਵੇਂ ਇਹਦਾ ਬੇਟਾ ਬੇਟੀ ਆ, ਉਹਨੂੰ ਮੰਮੀ ਡੈਡੀ ਕਹਿੰਦਾ ਸੀ, ਉੱਥੇ ਹੀ ਸੌਂਦਾ ਸੀ, ਆਪਦੇ ਘਰ ਹੀ ਨਹੀਂ ਸੀ ਜਾਂਦਾ।
ਅੱਛਾ ਜੀ। ਜੀ ਜੀ।
ਕਿੱਡੀ ਦਿਲਚਸਪ ਗੱਲ ਆ।
ਅੱਛਾ, didar sandhu ਸਾਹਿਬ ਕੋਈ ਰਹਿੰਦੇ?
ਉਹਨੂੰ ਇਹ ਇਹਨੂੰ ਇੰਨਾ ਪਿਆਰ ਮਿਲਿਆ didar ਦੇ ਘਰ ਦਾ, ਉਹ ਇੱਥੇ ਹੀ ਦੂਸਰਾ ਸੌਂਦਾ ਸੀ ਇਹਦੇ ਬੰਦੇ। ਕਈ ਸਾਲ ਇੱਦਾਂ ਰਿਹਾ। ਫਿਰ ਇਹਨਾਂ ਦੇ ਦੋ ਕੁੱਤੇ ਸੀ, ਇੱਕ ਦਾ ਨਾਂ ਆਲਮ ਸੀ, ਇੱਕ ਕੁੱਤੇ ਦਾ ਨਾਂ ਰਾਕਾ ਸੀਗਾ। ਉਹ ਵੀ ਫੈਮਿਲੀ ਮੈਂਬਰਾਂ ਵਰਗੇ ਸੀ ਇਹਨਾਂ ਦੇ। ਮੈਨੂੰ ਯਾਦ ਆ ਉਹ ਕੁੱਤੇ ਦੀ ਇੱਕ ਦੀ ਜਦੋਂ ਡੈਥ ਹੋਈ ਤੇ ਦਿਨੇ ਹੀ ਉਹ ਅਮਰਜੀਤ ਭੈਣ ਜਿਹੜੀ ਇਹਦੀ ਮਿਸਿਸ ਆ, ਉਹ ਬਸ ਐਂ ਖੇਸ ਲੈ ਕੇ ਪਈ ਰਹੀ ਸਾਰਾ ਦਿਨ ਰਾਤ ਅਫਸੋਸ ਦੇ ਅਫਸੋਸ ਦੇ ਵਿੱਚ।
ਅੱਛਾ ਜੀ। ਵੀ ਜਿਵੇਂ ਘਰ 'ਚੋਂ ਕੋਈ ਜੀ ਚਲਾ ਗਿਆ ਹੈ।
ਤੇ ਹਾਂ ਤੇ ਹਾਂ ਇੱਥੇ ਮੈਨੂੰ ਯਾਦ ਗੱਲ ਕਿ didar ਦੀ ਜਿਹੜੀ ਫਰਾਖ ਦਿਲੀ ਸੀ ਖਰਚੇ ਪੱਖੋਂ, ਖਾਣ ਪੀਣ 'ਚ, ਪਿੰਡ 'ਚ ਵੀ ਅਤੇ ਦਫ਼ਤਰਾਂ 'ਚ ਵੀ, ਉਹਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਅਮਰਜੀਤ ਭੈਣ ਦਾ ਸੀ।
ਅੱਛਾ ਜੀ।
ਹੁਣ ਤੁਸੀਂ ਦੇਖੋ, ਆਮ ਗੱਲ ਸੁਣੀ ਹੋਈ ਆ ਵੀ didar ਦੇ ਘਰੋਂ ਚਾਲੀ ਪੰਜਾਹ ਮੱਕੀ ਦੀਆਂ ਰੋਟੀਆਂ, ਤੌੜਾ ਸਾਗ ਦਾ, ਕੁੱਜਾ ਭਰਿਆ ਮੱਖਣ ਦਾ, ਦੋ ਬਾਲਟੀਆਂ ਲੱਸੀ ਦੀਆਂ ਡਿੱਗੀ 'ਚ ਰੱਖ ਕੇ ਅਤੇ ਭਰੋਵਾਲ ਤੋਂ ਲੁਧਿਆਣੇ ਜਿਹੜੇ ਗਾਉਣ ਵਾਲੇ ਦੇ ਚੁਬਾਰੇ ਆ ਉੱਥੇ ਆ ਜਾਂਦੀਆਂ ਸੀ। ਸਾਰਿਆਂ ਨੂੰ ਸੱਦਾ ਦੇ ਦਿੱਤਾ ਜਾਂਦਾ ਸੀ, ਸਿੰਗਰਾਂ ਨੂੰ ਵੀ, ਸਜਿੰਦਿਆਂ ਨੂੰ ਵੀ, ਜਿਹੜੇ ਬੁਕਿੰਗ ਕਲਰਕ ਸੀ ਉਹਨਾਂ ਨੂੰ ਵੀ, ਵੀ ਆ ਜਾਓ ਭਾਈ, ਇਕੱਠੇ ਬਹਿ ਕੇ ਅਤੇ ਉਹ ਰੋਟੀਆਂ, ਸਾਗ, ਲੱਸੀ, ਮੱਖਣ ਖਾਧਾ ਜਾਂਦਾ ਸੀ। ਇਹ ਬੜੀ ਵਾਰ ਹੋਇਆ ਹੈ, ਕਈ ਵਾਰ ਤਾਂ, ਕਿਉਂਕਿ ਮੈਂ ਉਦੋਂ ਪਿੰਡੋਂ ਇਹਦੇ ਨਾਲ ਆਇਆ ਅਤੇ ਉੱਥੇ ਬੈਠ ਕੇ ਅਸੀਂ ਵੀ ਖਾਧੀ ਹੈ।
ਅੱਛਾ ਜੀ।
ਉਹ 'ਚ ਰਮਲੇ ਹੋਣੀ ਵੀ ਸੀ, ਪਾਰਸ ਹੋਣੀ ਵੀ ਸੀ, ਚਮਕੀਲੇ ਹੋਣੀ ਵੀ ਸੀ, ਟਿੱਕੀ ਜੇ ਜਿਹੜਾ ਚਮਕੀਲੇ ਦਾ ਬਹੁਤ ਆੜੀ ਸੀਗੀ, ਉਹ ਸਾਰੇ ਦੂਸਰਾ ਸੀਗੇ।
ਹਾਂਜੀ।
ਉਹ ਦੇਖੋ ਕੈਸਾ ਭਾਈਚਾਰਾ ਸੀ।
ਹਾਂ, ਨਹੀਂ ਤੇ ਇੰਨੀਆਂ ਰੋਟੀਆਂ ਇੱਕ ਜਨਾਨੀ ਵੱਲੋਂ ਪਕਾਉਣੀਆਂ ਅੱਜ ਦੀ ਕਿਤੇ
ਉਹ ਹੁਣ ਉਹ didar ਤਾਂ ਨਹੀਂ ਸੀ ਨਾ ਬਣਾਉਂਦਾ, ਤਾਂ ਘਰੋਂ ਬਣ ਕੇ ਆਉਂਦੀਆਂ ਸੀ, ਹੈ ਨਾ।
ਘਰੋਂ ਬਣ ਕੇ ਆਉਂਦੀਆਂ ਹਨ।
ਅਤੇ ਉਹ ਟਿੱਕੀ ਦਾ ਮੈਨੂੰ ਯਾਦ ਆ, ਟਿੱਕੀ ਖਾਸ ਇਤਿਹਾਸਕ ਪਾਤਰ ਆ ਜਿਹਨੇ ਦੁਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਬਣਾਇਆ, ਉਹਦਾ ਬਹੁਤ ਯੋਗਦਾਨ ਹੈ ਚਮਕੀਲੇ ਨੂੰ ਸਿੰਗਰ ਬਣਾਉਣ 'ਚ।
ਅੱਛਾ। ਅੱਛਾ।
ਅਤੇ ਉਹ ਕਈ ਵਾਰ ਅਸੀਂ ਐਂ ਇਕੱਠੇ ਜਾ ਰਹੇ ਹਾਂ ਉਧਰ ਨੂੰ ਰੇਲਵੇ ਲਾਈਨ ਵੱਲ ਨੂੰ, ਲੁਧਿਆਣੇ ਬੱਸ ਬੱਸ ਅੱਡੇ ਜਿੱਥੇ ਹੁੰਦੇ ਦਫ਼ਤਰ, ਅਤੇ ਉਹਨੇ ਆਏ ਨਾ ਕੱਛਾਂ 'ਚ ਹੱਥ ਲੈ ਕੇ ਟਿੱਕੀ ਨੇ ਕਹਿਣਾ, ਸਰਪੰਚ ਸਾਹਿਬ ਠੰਡ ਬਹੁਤ ਆ, ਠੰਡ ਬਹੁਤ ਆ, ਦਿਨ ਜਿਹਾ ਛਿਪਿਆ ਹੁੰਦਾ ਸੀ। Didar ਨੇ ਐਂ ਜੇਬ 'ਚ ਹੱਥ ਪਾਉਣਾ, ਜੇ ਪੰਜਾਹ ਆ ਗਏ ਤਾਂ ਪੰਜਾਹ, ਜੇ ਸੌ ਆ ਗਿਆ ਤਾਂ ਸੌ, ਉਹ ਦੇ ਦੇਣਾ। ਉਹ ਲੈ ਕੇ ਉਹਨੇ ਕਹਿਣਾ ਮੱਛੀ ਜੋਗੇ ਵੀ ਦੇ ਜੋ, ਇਹਨੇ ਵੀਹ ਤੀਹ ਰੁਪਈਏ ਹੋਰ ਦੇ ਦੇਣੇ।
ਹੋਰ ਦੇ ਨੇ।
ਮਤਲਬ ਇਹ ਜਿਹੜਾ ਸੀ ਨਾ ਪਿਆਰਾ ਮਾਹੌਲ ਇੱਕ ਦੂਜੇ ਦੇ ਨਾਲ। ਇੱਕ ਵਾਰ ਐਂ ਬੈਠੇ ਅਤੇ ਜਿਹੜੇ Didar ਦੇ ਕੋਲੇ ਡੇਟਾਂ ਮਤਲਬ ਜਿਹੜੀ ਨਾ ਬੁੱਕ ਹੁੰਦਾ ਸੀ ਅਤੇ ਗਾਹਕ ਮੁੜਦੇ ਸੀ। ਸਦੀਕ ਕੋਲ ਵੀ ਬਹੁਤ ਪ੍ਰੋਗਰਾਮ ਸੀ।
ਅੱਛਾ।
ਉਹ ਇਹਨਾਂ ਦਾ ਗੁਰਚਰਨ ਪੋਲੀ ਨਾਲ ਬਹੁਤ ਭਾਈਚਾਰਾ ਸੀ। ਉਹ ਉਹ ਫਿਰ ਨਾ ਗਾਹਕਾਂ ਨੂੰ ਪੋਲੀ ਵੱਲ ਭੇਜ ਦਿੰਦੇ ਹੁੰਦੇ ਸੀ ਵੀ ਕੋਈ ਨਹੀਂ, ਉਹ ਅਸੀਂ ਤਾਂ ਦੋ ਘੰਟੇ ਗਾਉਣਾ, ਉਹ ਢਾਈ ਘੰਟੇ ਤਿੰਨ ਘੰਟੇ ਵੀ ਗਾ ਦੂਗਾ, ਉਹ ਵੀ ਉਨਾ ਹੀ ਵਧੀਆ ਫਲਾਨਾ ਦਾ। ਚਲੋ ਕਈ ਗਾਹਕ ਮੰਨ ਜਾਂਦੇ ਸੀ ਵੀ ਦੂਰੋਂ ਆਏ ਆ, ਹੁਣ ਲੈ ਜਾਓ, ਜਿਹੜਾ ਗਾਉਣ ਵਾਲਾ ਹੀ ਲਿਜਾਣਾ।
ਹਾਂ, ਗਾਉਣ ਵਾਲੇ ਹਾਂ।
ਅਸੀਂ ਉਹ ਇਹਨਾਂ ਦੇ ਸਨੇਹ ਲਤਾ ਦਾ ਜਿਹੜਾ ਘਰ ਦਫ਼ਤਰ, ਮੈਂ ਤੇ Didar ਬੈਠੇ ਹਾਂ ਅਤੇ ਦੂਰੋਂ ਪੋਲੀ ਸਕੂਟਰ 'ਤੇ ਆ ਰਿਹਾ ਅਤੇ Didar ਕਹਿੰਦਾ ਜਿਹੜੇ ਉੱਪਰ ਰਿਕਸ਼ੇ 'ਤੇ ਭੇਜੇ ਸੀ ਮੈਨੂੰ ਲੱਗਦਾ ਬੁੱਕ ਹੋ ਗਿਆ ਪ੍ਰੋਗਰਾਮ ਇਹਦਾ। ਅਤੇ ਕਹਿੰਦਾ ਹੁਣ ਪਤਾ ਕੀ ਆ, ਹੁਣ ਇਹ ਅਧੀਆ ਲੈ ਕੇ ਆ ਰਿਹਾ
ਅੱਛਾ।
ਆਪਣੀ ਸੇਵਾ ਲਈ। ਅਤੇ ਜਦ ਨੂੰ ਉਹ ਆ ਗਿਆ, ਉਹਨੇ ਪੋਲੀ ਨੇ ਉਤਰਦਿਆਂ ਕਿਹਾ Didar ਗਲਾਸ ਮੰਗਾ ਤਿੰਨ ਚਾਰ। ਅਤੇ ਉਹ ਜਦੋਂ ਸਕੂਟਰ 'ਚੋਂ ਅਧੀਆ ਕੱਢਿਆ, Didar ਕਹਿੰਦਾ ਦੇਖਿਆ ਮੈਂ ਕੀ ਕਿਹਾ ਸੀ? ਪੋਲੀ ਕਹਿੰਦਾ ਕੀ ਕਿਹਾ ਸੀ? ਕਹਿੰਦਾ ਮੈਨੂੰ ਦੱਸਿਆ ਸੀ ਪ੍ਰੋਗਰਾਮ ਬੁੱਕ ਹੋ ਗਿਆ ਅਤੇ ਹੁਣ ਅਧੀਆ ਲੈ ਕੇ ਆ ਰਿਹਾ। ਇਸ ਤਰ੍ਹਾਂ ਦਾ ਨਾ ਕਲਾਕਾਰਾਂ ਦਾ ਉਦੋਂ, ਹੁਣ ਇੰਨਾ ਭਾਈਚਾਰਾ ਨਹੀਂ ਹੈ ਇੱਦਾਂ ਦਾ, ਮੈਂ ਜਿਹੜਾ ਦੇਖਦਾ ਹੈਗਾ, ਹੋਊਗਾ ਹੋਊਗਾ ਜਾਂ ਮੇਰੇ ਸਾਹਮਣੇ ਨਹੀਂ ਹੈ, ਇੱਦਾਂ ਕਹਿ ਸਕਦੇ ਹਾਂ। ਉਦੋਂ ਤਾਂ ਆਏ ਬਸ ਉੱਥੇ ਬੈਠਿਆਂ, ਹੁਣ ਜਿਵੇਂ ਤੁਹਾਨੂੰ ਦੱਸਿਆ ਵੀ ਰਣਜੀਤ ਕੌਰ ਗੀਤ ਪਾੜ ਕੇ ਲੈ ਗਈ, ਇਹ ਉੱਠ ਕੇ ਕਹਿੰਦਾ ਚੱਲ ਇੱਥੇ ਬੈਠੇ ਆ, ਚੱਲ ਸੁਦੇਸ਼ ਕਪੂਰ ਕੋਲ ਜਾ ਆਈਏ।
ਹਾਂਜੀ।
ਸੁਦੇਸ਼ ਕਪੂਰ ਵੀ ਸ਼ਹਿਰਾਂ ਦੇ ਵਿੱਚ ਉਹਨੂੰ ਬੜੇ ਪ੍ਰੋਗਰਾਮ ਪੈਂਦੇ ਸੀ। ਆਹ ਜਿਹੜੇ ਹੁੰਦੇ ਆ ਨਾ ਕਿੱਟੀ ਪਾਰਟੀਆਂ ਜੀਆਂ, ਇਸ ਤਰ੍ਹਾਂ ਦੀ ਉਹ ਬਹੁਤ ਵਧੀਆ ਨਿਭਾਉਂਦੀ ਸੀ ਪ੍ਰੋਗਰਾਮ, ਓਸਵਾਲ ਵਾਲੇ, ਆਰ ਕੇ ਵੂਲਨ ਮਿਲਜ਼ ਵਾਲੇ।
ਜੀ ਜੀ
ਅਤੇ ਉਹਦੇ ਕੋਲ ਸ਼ਹਿਰੀ ਪ੍ਰੋਗਰਾਮ ਵੀ ਸੀ, ਪੇਂਡੂ ਵੀ ਸੀਗੇ। ਰਮੇਸ਼ ਰੰਗੀਲਾ ਉਹਦੇ ਨਾਲ ਗਾਉਂਦਾ ਸੀ, ਜਿਹੜਾ ਨੈਣ ਪ੍ਰੀਤੋ ਦੇ ਵਾਲਾ।
ਜੀ ਜੀ
ਉੱਥੇ ਚਲੇ ਗਏ। ਉਹ ਬੜੀ ਦਲੇਰ ਔਰਤ ਸੀਗੀ, ਜਰਾ ਕੌਨਫੀਡੈਂਸ ਵਾਲੀ, ਐਂ ਗੱਲਾਂ ਬਾਤਾਂ ਜਿਹੀਆਂ ਮਾਰੀਆਂ ਇੱਧਰਲੀਆਂ ਉੱਧਰਲੀਆਂ, ਉਹ ਹੈ ਜੋ ਹੈ। ਉਹਦੇ ਗੀਤਾਂ ਦੀ ਮੈਂ ਜਿਹੜੀਆਂ ਰਿਹਰਸਲਾਂ ਹੁੰਦੀਆਂ ਹੁੰਦੀਆਂ ਸੀ ਨਾ ਜੀ,
ਹਾਂਜੀ।
ਉਸ ਨੇ ਇਹਦੀ ਛੱਤ ਦੇ ਉੱਤੇ ਉੱਥੇ ਬੈਠ ਕੇ ਅਸੀਂ ਕਰ ਲੈਂਦੇ। ਗੁਰਨਾਮ ਮਸਤਾਨਾ ਪੇਟੀ ਵਾਲਾ ਵਾਜਾ ਵਜਾ ਦਿੰਦਾ ਸੀਗਾ। ਸਨੇਹ ਲਤਾ ਅਤੇ Didar ਦੀਆਂ ਬੜੀਆਂ ਹੀ ਕਈ ਵਾਰ ਉਹਦੇ ਵਿੱਚ ਉਹਨੇ ਕਹਿਣਾ ਵੀ ਮੈਨੂੰ ਉਹੀ ਲਾੜਨਾ, ਪ੍ਰੋਫੈਸਰ ਸਾਹਿਬ ਜੇ ਕੋਈ ਸ਼ਬਦ ਗਲਤ ਮਲਤ ਹੋਇਆ ਤਾਂ ਦੱਸ ਦਿਓ।
ਜਿਵੇਂ ਵਿਸ਼ਵਾਸ ਆਇਆ, ਵਿਸ਼ਵਾਸ ਕਹਿ ਰਿਹਾ ਸੀ, ਮੈਂ ਕਿਹਾ ਵੀ ਪਿਛਲੇ ਤੋਂ ਬਿੰਦੀ ਚੱਕ ਦੇ, ਵਿਸ਼ਵਾਸ ਨਹੀਂ ਹੈ ਵਿਸ਼ਵਾਸ। ਅਤੇ ਜਹਾਜ਼ ਕਹਿ ਰਿਹਾ ਸੀ, ਮੈਂ ਕਹਿੰਦਾ ਵੀ ਇਹਦੇ 'ਚ ਪਿਛਲੀ ਬਿੰਦੀ ਚੱਕ ਦੇ, ਜਹਾਜ਼ ਨਹੀਂ ਜਹਾਜ਼ ਆ। ਇੱਦਾਂ ਦੇ ਨਾ ਨਿੱਕੇ ਨਿੱਕੇ ਚੱਲਦੇ ਰਹਿੰਦੇ ਸੀਗੇ।
ਹਾਂਜੀ ਹਾਂਜੀ
ਅਤੇ ਉਹਦੇ ਵਿੱਚ ਜਿਹੜਾ ਹੋਰ ਸੀਗਾ, ਹਾਂ ਹੋਏ ਹੋਏ ਕਿਆ ਇਤਿਹਾਸਕ ਘਟਨਾ ਯਾਦ ਆਈ।
ਜੀ।
ਇੱਕ ਵਾਰ ਇਹਨਾਂ ਨੇ ਪ੍ਰੋਗਰਾਮ 'ਤੇ ਜਾਣਾ ਸੀ, ਸਾਰੀ ਟੀਮ didar ਦੀ ਨੇ ਜਾਣਾ ਸੀ। ਇਹਨਾਂ ਦਾ ਇੱਕ ਢੋਲਕ ਵਾਲਾ ਅੜ ਗਿਆ, ਕਹਿੰਦਾ ਵੀ ਮੇਰੇ ਤਾਂ ਹੁਣੇ ਤੋਂ ਦਸ ਤੋਂ ਬਾਰਾਂ ਰੁਪਈਏ ਕਰੋ, ਵੀ ਨਹੀਂ ਮੈਂ ਨਹੀਂ ਜਾਣਾ, ਪਰ ਹੈੱਡ ਜਿਹੜੇ ਸੀਗੇ। ਅਤੇ ਇਹ ਕਹਿੰਦਾ ਵੀ ਮੈਂ ਪਹਿਲੀ ਤਰੀਕ ਤੋਂ ਸਾਰੀ ਟੀਮ ਦੇ ਵਧਾਉਣੇ ਆ, ਵੀ ਹੁਣ ਤੇਰੇ ਇਕੱਲੇ ਦੇ ਵਧਾਉਂਦਾ ਠੀਕ ਨਹੀਂ ਲੱਗਦਾ।
ਜੀ ਜੀ।
ਉਹ ਅੜ ਗਿਆ, ਕਹਿੰਦਾ ਨਹੀਂ, ਮਤਲਬ ਉਹ ਇੱਥੋਂ ਤੱਕ ਅੜ ਗਿਆ ਵੀ ਮੈਂ ਅੱਜ ਨਹੀਂ ਜਾਣਾ ਹੀ ਨਹੀਂ ਪ੍ਰੋਗਰਾਮ। ਹੁਣ ਇੱਕ ਵੀ ਸਜਿੰਦਾ ਜੇ ਢੋਲਕ ਵਾਲਾ ਨਾ ਜਾਵੇ ਅੜਚਣ ਆ ਗਈ, ਕੋਰਸ ਵਾਲਾ ਨਾ ਜਾਵੇ ਉਹ ਆ ਗਈ।
ਹਾਂ ਬਿਲਕੁਲ।
ਅਤੇ ਜਿਹੜਾ ਜਗਰੂਪ ਇਹਦੇ ਨਾਲ ਕੋਰਸ ਵੀ ਬੋਲਦਾ ਸੀ, ਅਤੇ ਉਹ ਕਹਿੰਦਾ ਬਾਈ ਜੀ ਮੈਨੂੰ ਦੋ ਰੁਪਈਏ ਦਿਓ ਤੁਸੀਂ, ਮੈਂ ਕਰਦਾ ਪ੍ਰਬੰਧ। ਦੋ ਰੁਪਈਏ ਦਾ ਉਹਨੇ ਰਿਕਸ਼ਾ ਕੀਤਾ, ਸਾਲਮ ਰਿਕਸ਼ਾ। ਇੱਕ ਰੁਪਈਏ 'ਚ ਰਿਕਸ਼ੇ ਨੇ ਜਾਣਾ ਸੀ, ਇੱਕ ਰੁਪਈਏ 'ਚ ਆਉਣਾ ਸੀਗਾ।
ਇੱਕ ਚੌਣੇ।
ਉਹ ਪੁਲ ਟੱਪ ਕੇ, ਭਾਰਤ ਨਗਰ ਜਾਓ ਤੋਂ ਪੁਲ ਟੱਪ ਕੇ ਸੁਭਾਨੀ ਬਿਲਡਿੰਗ ਜਿੱਥੇ ਕੋ ਸਿਨੇਮੇ ਸੀ ਨਾ, ਨੌ ਲੱਖਾ ਰੇਖੀ ਵਗੈਰਾ, ਉੱਥੇ ਇੱਕ ਗਿਆ, ਉੱਥੋਂ ਇੱਕ ਮੁੰਡੇ ਨੂੰ ਲੈ ਆਇਆ।
ਜੀ ਜੀ।
ਉਹ ਕਹਿੰਦਾ ਇਹ ਆਪਣੇ ਨਾਲ ਦਾ ਢੋਲਕ ਵਜਾ ਦੂਗਾ ਦਸ ਰੁਪਈਏ 'ਚ। ਉਹ ਉਹਨੂੰ ਲੈ ਗਏ। ਦੂਜਾ ਜਿਹੜਾ ਰੁੱਸ ਗਿਆ ਸੀ ਨਹੀਂ ਗਿਆ, ਚਲੋ ਪ੍ਰੋਗਰਾਮ ਆਪਦਾ ਕਰਿਆ ਏ। ਅਤੇ ਉਹ ਜਿਸ ਮੁੰਡੇ ਨੇ ਇਹਦਾ ਕੰਮ ਸਾਰਿਆ ਅਤੇ ਢੋਲਕ ਵਜਾਈ, ਉਹ ਗਾਂਹ ਜਾ ਕੇ ਉਹ ਢੋਲਕ ਵਾਲਾ ਸਿੰਗਰ ਬਣਿਆ, ਅਤੇ ਸਿੰਗਰ ਵੀ ਐਡਾ ਵੱਡਾ ਬਣਿਆ, ਉਹਦਾ ਨਾਂ ਸੀ ਸੁਰਿੰਦਰ ਛਿੰਦਾ।
ਉਹ ਤੁਹਾਡਾ ਅੱਛਾ ਜੀ।
ਫਿਰ ਮੈਨੂੰ ਹੁਣ ਮੈਂ ਤਾਂ ਇੱਧਰੋਂ ਗੱਲ ਸੁਣੀ ਹੋਈ ਸੀ, ਮੈਂ ਕਿਹਾ ਗੱਪ ਵੀ ਹੋ ਸਕਦਾ, ਝੂਠ ਵੀ ਹੋ ਸਕਦਾ।
ਹਾਂਜੀ ਹਾਂਜੀ।
ਫਿਰ ਮੈਂ ਛਿੰਦੇ ਤੋਂ ਕਨਫਰਮ ਕੀਤੀ, ਮੈਂ ਕਿਹਾ ਵੀ ਇੱਦਾਂ ਵਾਪਰਿਆ ਸੀ।
ਅੱਛਾ,
ਕਹਿੰਦਾ ਹਾਂ ਵਾਪਰਿਆ ਸੀ। ਕਹਿੰਦਾ ਕਹਿੰਦਾ ਮੈਂ ਹੋਰ ਵੀ ਕਈ ਮੈਨੂੰ ਉਦੋਂ ਲੈ ਜਾਂਦੇ ਸੀ, ਮੈਂ ਭੰਵਰਾ ਜੀ ਕੋਲੇ ਅਜੇ ਸਿੱਖਦਾ ਸੀ, ਅਜੇ ਸਿਖਾਂਦਰੂ ਸੀ, ਅਜੇ ਸਿੰਗਰ ਨਹੀਂ ਸੀ ਬਣਿਆ। ਅਤੇ ਇਸ ਤਰ੍ਹਾਂ।
ਕਿਆ ਬਾਤ ਹੈ, ਐਡੀ ਬੁਲੰਦ ਆਵਾਜ਼ ਦਾ ਮਾਲਕ ਬਾਅਦ ਚ ਉਹ ਢੋਲਕ ਤੋਂ ਸੁਰਿੰਦਰ ਛਿੰਦਾ ਸਾਨੂੰ ਵੇਖਣ ਨੂੰ, ਸੁਣਨ ਨੂੰ, ਪੜ੍ਹਨ ਨੂੰ ਮਿਲਿਆ ਜੀ।
ਹਾਂਜੀ ਹਾਂਜੀ ਹੂੰ ਹਾਂ ਹਾਂ ਹਾਂ। ਇੱਕ ਇਹਨਾਂ ਦਾ ਮੈਂ ਤੁਹਾਡਾ ਆਪਣਾ ਇੱਕ ਹੋਰ ਦੇਖੋ ਬਈ ਇਹਨਾਂ ਦੇ ਜੈਤੋ ਦੇ ਆਸ-ਪਾਸ ਕੁਝ ਪਿੰਡ ਆ, ਉਹ ਰਾਜਾ ਦਬੜੀ ਖਾਨਾ ਨੇ ਮੈਨੂੰ ਦੱਸਿਆ
ਅੱਛਾ ਜੀ।
ਬਈ ਉਸ ਇਲਾਕੇ ਦੇ ਵਿੱਚ ਤਾਰੀ ਜੈਤੋ ਵਾਲੇ ਦੀ ਸਾਊਂਡ ਹੁੰਦੀ ਸੀਗੀ, ਅਤੇ ਉਹ ਉੱਥੇ ਹੀ ਕਈ ਵਾਰ ਪੰਦਰਾਂ ਪੰਦਰਾਂ ਦਿਨ ਉੱਥੇ ਹੀ ਕਿਲੋਮੀਟਰ ਦੋ ਦੋ ਕਿਲੋਮੀਟਰ 'ਤੇ ਉੱਥੋਂ ਹੀ ਨਹੀਂ ਸੀ ਨਿਕਲ ਹੁੰਦਾ, ਇੰਨੇ ਪ੍ਰੋਗਰਾਮ ਪੈ ਜਾਂਦੇ ਸੀਗੇ। ਅਤੇ ਉਹ ਤਾਰੀ ਜੈਤੋ ਵਾਲੇ ਨਾਲ ਸੰਬੰਧਿਤ ਵੀ ਉਹ ਗੱਲ ਬੜੀ ਪਿਆਰੀ ਆ।
ਅੱਛਾ
ਤਾਰੀ ਜੈਤੋ ਵਾਲਾ ਇੰਨਾ ਪਿਆਰਾ ਸੀ, ਸਾਊਂਡ ਸਰਵਿਸ ਸੀ, ਉਹ ਚਮਕੀਲੇ ਦਾ ਵੀ ਆੜੀ ਸੀ, ਰਮਲੇ ਦਾ ਵੀ ਆੜੀ ਸੀ, ਮਾਨ ਮਰਾੜਾ ਵਾਲੇ ਦਾ ਵੀ ਆੜੀ ਸੀ, ਸਦੀਕ ਹੋਣਾ ਦਾ ਵੀ, didar ਦਾ ਵੀ।
ਜੀ।
ਅਤੇ ਉਹਨੇ ਉਹਨੂੰ ਫਿਰ ਇਹ ਹੁੰਦਾ ਸੀ ਵੀ ਜਦੋਂ ਮੈਂ ਜਾਵਾਂ ਮੋਟਰਸਾਈਕਲ 'ਤੇ, ਸਾਊਂਡ ਸਰਵਿਸ ਉਹਦੀ ਇਹ ਬੁੱਕ ਕਰਦੇ ਸੀ, ਵਧੀਆ ਸਾਊਂਡ ਸੀ।
ਵੀ ਲੋਕ ਮੈਨੂੰ ਪੁੱਛ ਕੇ ਰੋਕ ਕੇ ਪੁੱਛਣ, ਤਾਰੀ ਜੀ ਚਮਕੀਲੇ ਦਾ ਪ੍ਰੋਗਰਾਮ ਕਿੱਦਣ ਆ, ਹੈਂ ਰਮਲੇ ਦਾ ਕਿੱਦਣ ਆ, ਮਤਲਬ ਕਹਿੰਦਾ ਇਹਦੇ ਤੇ ਮੇਰੀ ਟੌਰ ਬਣਦੀ ਆ।
ਬਿਲਕੁਲ।
ਫਿਰ ਉਹਨੇ ਹੋਰ ਇੱਛਾ ਪ੍ਰਗਟ ਕਰ ਲਈ ਵੀ ਯਾਰ ਕਿਸੇ ਗੀਤ 'ਚ ਮੇਰਾ ਨਾਂ ਪਾ ਦਿਆ ਕਰੋ।
ਅੱਛਾ।
Didar ਨੂੰ ਵੀ ਕਿਹਾ, ਸਾਰਿਆਂ ਨੇ ਪਾਇਆ, ਕਰਨੈਲ ਗਿੱਲ ਦੇ ਗੀਤਾਂ 'ਚ, ਰਮਲੇ ਦੇ ਗੀਤਾਂ 'ਚ ਆਉਂਦਾ, ਚਮਕੀਲੇ ਦੇ ਗੀਤਾਂ 'ਚ ਆਉਂਦਾ, ਸਦੀਕ ਹੁਣਾਂ ਦੇ ਗੀਤਾਂ 'ਚ ਆਉਂਦਾ, Didar ਦੇ।
ਕਿਵੇਂ ਫਿੱਟ ਕਿਵੇਂ ਕਰਦੇ ਸੀ?
ਹਾਂਜੀ, ਆਹ ਦੇਖੋ ਮੈਂ ਦੱਸਦਾ ਕਿੱਦਾਂ ਫਿਟਿੰਗ ਕਰਦੇ ਸੀਗੇ।
ਕਿਵੇਂ ਕਰਦੇ ਤੇ ਕੋਈ ਦੱਸੋ ਦੱਸੋ ਜੀ।
ਉਹ ਸੀ ਬਈ ਆਪਣਾ ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ, ਹੈਂ ਹਾਂ, ਉਹਦੇ 'ਚ ਦੇਖਣਾ ਵੀ ਇਹ ਨੂਰੀ ਨਾਲ ਸੀ।
ਹਾਂ, ਬਹੁਤ ਫੇਮਸ ਗਾਣਾ ਹੈ। ਨੂਰੀ ਨਾਲ। ਅੱਛਾ
ਹਾਂ, ਬੰਦ ਪਿਆ ਦਰਵਾਜ਼ਾ ਜੋ ਫਾਟਕ ਪੂਰੇ ਦਾ, ਤੇ ਲੜਦਾ ਸੀ ਲੜਦਾ ਸੀ ਅੱਧੀ ਰਾਤੀ ਘਰ ਵੜਦਾ ਸੀ, ਨਿੱਤ ਨਵਾਂ ਕੋਈ ਸੀੜੀ ਸਿਆਪਾ ਸਾਡੇ ਘਰ ਵਿੱਚ ਰਹਿੰਦਾ ਸੀ, ਇਹ ਜੈਵੱਡੀ ਦਾ ਦਾਰੂ ਪੀ ਕੇ ਧਰਮਰਾਜ ਬਣ ਬਹਿੰਦਾ ਸੀ।
ਜੀ ਜੀ।
ਉਹਦੇ 'ਚ ਅਖੀਰ ਤੇ ਆਉਂਦਾ, ਇਹ ਜੈਤੋ ਵਾਲੇ ਤਾਰੀ ਵਾਂਗੂ ਧਰਮਰਾਜ ਬਣ ਬਹਿੰਦਾ ਸੀ।